ਚੋਣ ਤੇ ਹੋਈ ਨਹੀਂ, ਅੰਦਰ ਨਾ ਹੀ ਅਨਾਉਂਸ ਕਰਕੇ ਤੇ ਦੋ ਮਿੰਟ 'ਚ ਬਾਹਰ ਚਲ ਗਏ ਨੇ। ਸੋ ਇਹੋ ਜਿਹਾ ਕੰਮ ਜਿਹੜਾ ਮੈਂ ਸਮਝਦਾ ਇਹ ਡੈਮੋਕ੍ਰੇਸੀ ਦਾ ਜਿਹੜਾ ਘਾਣ ਆ। ਵੇਖੋ, ਤੁਸੀਂ ਵੀ ਉੱਥੇ ਸੀ, ਮੈਂ ਤੇ ਅੱਗੇ ਕਿਹਾ। ਸੋ ਜਿੰਨਾ ਧੱਕਾ ਮੇਅਰ ਦੇ ਇਲੈਕਸ਼ਨ ਵਾਲੇ ਦਿਨ, ਕਿਉਂਕਿ ਚੋਣ ਸੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ, ਡਿਪਟੀ ਮੇਅਰ ਦੀ, ਚੋਣ ਤੇ ਹੋਈ ਨਹੀਂ, ਅੰਦਰ ਨਾ ਹੀ ਅਨਾਉਂਸ ਕਰਕੇ ਤੇ ਦੋ ਮਿੰਟ 'ਚ ਬਾਹਰ ਚਲ ਗਏ ਨੇ। ਸੋ ਇਹੋ ਜਿਹਾ ਕੰਮ ਜਿਹੜਾ ਮੈਂ ਸਮਝਦਾ ਇਹ ਡੈਮੋਕ੍ਰੇਸੀ ਦਾ ਜਿਹੜਾ ਘਾਣ ਆ। ਸੋ ਡੈਮੋਕ੍ਰੇਸੀ ਜਿਹੜੀ ਹੈ, ਜੇ ਸਰਕਾਰਾਂ ਹੀ ਇਹ ਕੰਮ ਕਰਨ ਲੱਗ ਪਈਆਂ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ?
ਕੀ ਮੰਗ ਕਰਦੇ ਹੋ?
ਮੰਗ ਵੇਖੋ, ਜਦੋਂ ਸਰਕਾਰਾਂ ਕੋਲ ਇਨਸਾਫ ਨਹੀਂ ਮਿਲਦਾ, ਫਿਰ ਲੋਕ ਜਿਹੜੇ ਨੇ ਉਹ ਮਾਨਯੋਗ ਕੋਰਟਾਂ 'ਚ ਜਾਂਦੇ ਨੇ। ਸੋ ਹੁਣ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਕੋਰਟ 'ਚ ਗਈ ਹੈ, ਮਾਨਯੋਗ ਹਾਈ ਕੋਰਟ 'ਚ। ਸੋ ਸਭ ਕੁਝ ਠੀਕ ਹੋਏਗਾ। ਧੱਕਾ ਜਿਹੜਾ ਨਾ, ਬੜੀਆਂ ਸਰਕਾਰਾਂ ਵੇਖੀਆਂ ਨੇ, ਅਸੀਂ ਵੀ ਸਰਕਾਰਾਂ ਚਲਾਈਆਂ ਨੇ, ਸਾਨੂੰ ਵੀ ਮੌਕਾ ਮਿਲਿਆ, ਪਰ ਇਹੋ ਜਿਹੀ ਸੋਚ ਕਿਸੇ ਦੀ ਹੋਣੀ ਨਹੀਂ ਚਾਹੀਦੀ। ਇੰਨਾ ਧੱਕਾ ਹੋਣਾ ਨਹੀਂ ਚਾਹੀਦਾ। ਸਰਕਾਰਾਂ ਲੈਵਲ ਤੇ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ ਜਿੰਨਾ ਉਸ ਤਰ੍ਹਾਂ ਅਸੀਂ ਧੱਕਾ ਵੇਖਿਆ। ਤੁਸੀਂ ਤੇ ਆਪ ਸਾਰੇ ਉੱਥੇ ਸੀ ਮੀਡੀਆ ਵਾਲੇ, ਜੋ ਕੁਝ ਤੁਸੀਂ ਵੇਖਿਆ, ਸੋ ਜੋ ਕੁਝ ਚੈਨਲਾਂ ਤੇ ਵੀ ਆਇਆ, ਚੋਰੀ ਬਾਹਰ ਜਾਣਾ, ਅਨਾਉਂਸ ਨਾ ਹੀ ਕੀਤੇ, ਸਿਰਫ ਜਾ ਕੇ ਦੋ ਮਿੰਟ 'ਚ ਨਾ ਅਨਾਉਂਸ ਕਰਕੇ। ਇਲੈਕਸ਼ਨ ਤੇ ਹੁੰਦੀ ਹੈ, ਇਹਦਾ ਪ੍ਰੋਸੈਸ ਹੁੰਦਾ ਇਲੈਕਸ਼ਨ ਦਾ।
ਕੋਈ ਵੋਟਾਂ ਨਹੀਂ ਹੋਈਆਂ ਕੁਛ।
ਵੇਖੋ, ਮੈਂ ਵੀ ਮੇਅਰ ਆ, ਪਹਿਲੋਂ ਮੇਅਰ ਦੀ ਇਲੈਕਸ਼ਨ ਹੁੰਦੀ ਆ, ਫਿਰ ਜਿਹਦਾ ਜ਼ਿਆਦਾ ਗਿਣਤੀ ਹੋਵੇ ਹਾਊਸ 'ਚ ਕੌਂਸਲਰਾਂ ਦੀ, ਉਹਨਾਂ ਨੂੰ ਪਹਿਲੋਂ ਕਿਹਾ ਜਾਂਦਾ ਵੀ ਤੁਸੀਂ ਆਪਣਾ ਨਾਮ ਪ੍ਰਪੋਜ਼ ਕਰੋ ਮੇਅਰ ਦਾ। ਫਿਰ ਇੱਕ ਜਣਾ ਉਹਨੂੰ ਸੈਕਿੰਡ ਕਰਦਾ, ਫਿਰ ਉਹਦੇ ਤੇ VOTING ਹੁੰਦੀ ਆ ਜਾਂ ਹੱਥ ਖੜੇ ਕਰਦੇ ਨੇ। ਸੋ ਉਸ ਤੋਂ ਬਾਅਦ ਜਦੋਂ ਮੇਅਰ ਦਾ ਪ੍ਰੋਸੈਸ ਪੂਰਾ ਹੋ ਜਾਂਦਾ, ਉਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਦੀ ਇਲੈਕਸ਼ਨ ਹੁੰਦੀ ਹੈ। ਉਹਨੂੰ ਵੀ ਇੱਕ ਕੌਂਸਲ ਜਿਹੜਾ ਪ੍ਰਪੋਜ਼ ਕਰਦਾ, ਦੂਜਾ ਉਹਦੀ ਸੈਕਿੰਡ ਕਰਦਾ। ਉਸ ਤੋਂ ਬਾਅਦ ਜਦੋਂ ਉਹਦਾ ਪ੍ਰੋਸੈਸ ਪੂਰਾ ਹੁੰਦਾ, ਫਿਰ ਡਿਪਟੀ ਮੇਅਰ ਦੀ ਵਾਰੀ ਆਉਂਦੀ ਆ। ਇਹਨੂੰ ਟਾਈਮ ਲੱਗਦਾ ਹੈ, ਸਾਰੇ ਪ੍ਰੋਸੈਸ ਨੂੰ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ ਅੰਦਰ। ਪਰ ਇਹਨਾਂ ਕੀ ਕੀਤਾ, ਤੁਹਾਡੇ ਸਾਹਮਣੇ ਪੰਜ ਮਿੰਟ 'ਚ ਉੱਥੋਂ ਬਾਹਰ ਵੀ ਭੱਜ ਆਏ ਨੇ। ਫਿਰ ਗਏ ਵੀ ਜਿਹੜੇ ਨੇ ਬੈਕ ਗੇਟ ਥਾਣੀ। ਤੁਸੀਂ ਸਾਹਮਣੇ ਆਓ ਜਿੱਥੇ ਮੀਡੀਆ ਖੜਾ, ਜਿੱਥੇ ਲੋਕ ਖੜੇ ਨੇ, ਕੋਈ ਹਾਰ ਪੈਂਦੇ ਨੇ, ਕੋਈ ਢੋਲ ਵੱਜਦੇ ਨੇ ਜਿਹੜੇ ਜਿੱਤਦੀਆਂ ਪਾਰਟੀਆਂ। ਸੋ ਇਹ ਚੋਰ ਮੋਰੀ ਨਹੀਂ ਭੱਜ ਗਏ ਉੱਥੋਂ। ਸੋ ਇਹੋ ਜਿਹਾ ਕੰਮ ਜਿਹੜਾ ਮੈਂ ਸਮਝਦਾ ਜਿੰਨਾ ਗਲਤ ਕੰਮ ਇਹਨਾਂ ਕੀਤਾ, ਕਦੀ ਅਸੀਂ ਜ਼ਿੰਦਗੀ 'ਚ ਵੇਖਿਆ ਨਹੀਂ ਸੀ। ਸੋ ਕੋਈ ਨਹੀਂ, ਹੁਣ ਮਾਨਯੋਗ ਹਾਈ ਕੋਰਟ ਆ, ਉੱਥੋਂ ਇਨਸਾਫ ਲਈ ਅਸੀਂ ਉੱਥੇ ਕੇਸ ਲੈ ਗਏ ਆ, ਚੈਲੰਜ ਕੀਤਾ ਇਲੈਕਸ਼ਨ ਨੂੰ। ਸੋ ਇਨਸਾਫ ਜਿਹੜਾ ਸਰਕਾਰਾਂ ਕੋਲੋਂ ਜੇ ਨਾ ਮਿਲੇ ਤੇ ਫਿਰ ਕੋਰਟਾਂ ਤੇ ਹੈਗੀਆਂ ਨੇ।
Thank you ਜੀ।